तरीज़ा। तरीज़ा। तो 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 एक मार्च तो पंजाब सरकार वालों जी मुहिम कभी गई है ए नशे के खिलाफ स्पेषल अभियान चलाया गया ਉਹਦੇ ਚ ਅੱਜ ਜਿਹੜੀ ਚੈਕਿੰਗ ਹੋਣੀ ਹੈ ਇੰਟਰ ਸਟੇਟ ਨਾਕੇ ਇੰਟਰ ਸਟੇਟ ਬਾਰਡਰ ਸੀਲ ਕਰਕੇ ਚੈਕਿੰਗ ਕਰਨਾ ਤਾਂ ਕਿ ਬਾਹਰਲੇ ਸੁਬਿਆਂ ਤੋਂ ਕੋਈ ਨਸ਼ਾ ਲੈ ਕੇ ਆਵੇ ਉਹਨੂੰ ਫੜਾਇਆ ਜਾ ਸਕੇ ਤੇ ਇਹ ਜਿਹੜਾ ਨਾਕਾ ਸਾਡਾ ਇੰਟਰ ਸਟੇਟ ਨਾਕਾ ਨੈਸ਼ਨਲ ਹਾਈਵੇ ਨੰਬਰ 1 ਜੀਟੀ ਰੋਡ ਤੇ ਹੈ ਕਬੜਾ ਇੰਪੋਰਟੈਂਟ ਨਾਕਾ ਹੈ ਸੰਗੋ ਜਰੀਏ ਨਾਲੇ ਸੋ ਇੱਥੇ ਚੈਕਿੰਗ ਕਰਨੀ ਹੈ ਸੋ ਮੈਂ ਇੱਥੇ ਆਇਆ ਸੀਗਾ ਚੈਕਿੰਗ ਸਪਰਵੀਜ਼ਨ ਵਾਸਤੇ ਦੂਜਾ ਮੁਲਾਜ਼ਮਾਂ ਦੀ ਬਰੀਫਿੰਗ ਵਾਸਤੇ ਔਰ ਇਹਨਾਂ ਨੂੰ ਹੀ ਦੱਸਾਇਆ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਨਸ਼ੇ ਉਹਨਾਂ ਦੀ ਜੜੀ ਲੱਗੀ ਹੈ ਉਹ ਉਹਨਾਂ ਦੀ ਗੱਡੀਆਂ ਦੀ ਚੈਕਿੰਗ ਕੀਤੀ ਜਾਵੇ ਤੇ ਨਾਲ ਨਸ਼ਾ ਸਾਡੀ ਕਿਤੇ ਇੱਧਰ ਤੋਂ ਫਟਰਾਵਾਂ ਮਿਲੀ ਆ ਗਿਆ ਤਾਂ ਸਰ। ਹਰ ਤੱਕ ਚੈਕਿੰਗ ਚੱਲ ਰਹੀ ਹੈ ਸ਼ਾਮ ਨੂੰ ਤਾਂ ਐਸਐਸਪੀ ਸਾਹਿਬ ਬਿਲਕੁਲ ਡਰਗ ਦੀ ਸਮਗਲਿੰਗ ਕਰ ਰਿਹਾ ਹੋਵੇ ਕੋਈ ਕੋਈ ਕੈਮੀਕਲ ਨਸ਼ਾ ਹੋਵੇ ਜਿੱਦਾਂ ਕਿ ਸਾਡੀ ਗੋਲੀਆਂ ਹੁੰਦੀਆਂ ਕੈਪਸੂਲ ਹੁੰਦੇ ਨੇ ਬਾਹਰੋਂ ਲਿਆ ਕੇ ਕਿੱਥੇ ਵੇਚਦੇ ਆ ਲੋਕੀ ਉਹਨਾਂ ਦੀ ਚੈਕਿੰਗ ਹੋਵੇ ਕੋਈ ਹੋਰ ਨਸ਼ਾ ਹੋਵੇ ਪੁੱਕੀ ਹੋਵੇ ਜਾਂ ਫੀਮ ਹੋਵੇ ਕਿਸੇ ਵੀ ਟਾਈਪ ਦਾ ਨਸ਼ਾ ਹੋਵੇ ਇਹਦੇ ਨਾਲ-ਨਾਲ ਜਿਹੜੇ ਕੋਈ ਐਂਟੀ ਸੋਸ਼ਲ ਐਲੀਮੈਂਟ ਹੈ ਕੋਈ ਵੈਪਨ ਸਮਗਲਿੰਗ ਕਰ ਰਿਆ ਹੋਇਆ ਹੋ ਰਿਹਾ ਕਿਉਂਕਿ ਬਹੁਤ ਹੀ ਇੰਪੋਰਟੈਂਟ ਨਾਕਾ ਹੈਗਾ ਇਸ ਨਾਕੇ ਤੇ ਪਹਿਲਾਂ ਵੀ ਬਹੁਤ ਵਾਰ ਨਸ਼ਾ ਵੀ ਫੜਾਇਆ ਗਿਆ ਹੈ ਵੈਪਨ ਵੀ ਫੜਾਇਆ ਗਿਆ ਸਰ ਇਹ ਨਾਕੇ ਦੀ ਟਾਈਮਿੰਗ ਕੀ ਰੱਖੀ ਹੋਈ ਹੈ ਦਿਨ ਦੇ ਵਿੱਚ ਜਾਂ ਨਾਈਟ ਵਿੱਚ ਵੀ ਹੈਗੀ ਨਹੀਂ ਇਹਨਾਂ ਦੀ ਤਾਂ ਬੇਸਿਕਲੀ ਸਪੈਸੀਫਿਕ ਟਾਈਮਿੰਗ ਹੈ ਇੱਕ ਸ਼ਡਿਊਲ ਬਣਾਇਆ ਸਾਡਾ ਮਹੀਨੇ ਦਾ ਹਰ ਰੋਜ਼ ਇੱਕ ਐਕਟੀਵਿਟੀ ਇਹਨਾਂ ਨੇ ਕਰਨੀ ਹੈ ਸੋ ਉਹ ਉਹ ਇਹ ਨਾਕਾ ਇਹਨਾਂ ਨੇ ਲਗਾਉਣਾ ਹੈਗਾ ਟਾਈਮਿੰਗ ਮੈਂ ਦੱਸਣੀ ਨਹੀਂ ਕਿਉਂਕਿ ਤਾਂ ਕ੍ਰਿਮਿਨਲ ਨੂੰ ਪਤਾ ਲੱਗ ਜਾਣਾ ਫਿਰ ਤੋਂ ਤੇ ਬਾਰੇ ਸਾਰੇ ਸਰਪ੍ਰਾਈਜ਼ 엘ਿਮੈਂਟ ਹੁੰਦਾ ਵਿਚਾਰਾ ਸਰ ਇਸ ਕਾਲੇ ਨੇੜੇ ਤੇ ਬਾਰਡਰ ਕਾਫੀ ਏਰੀਆ ਲੱਗਦਾ ਹੈਗਾ ਕਨੌਰ ਹਲਕੇ ਤੋਂ ਵੀ ਏਰੀਆ ਬਾਰਡਰ ਇਹ ਉਹ ਸਾਰੇ ਤੁਹਾਨੂੰ ਐਸਐਸਪੀ ਸਾਹਿਬ ਬਾਅਦ ਸ਼ਾਮ ਨੂੰ ਬਰੀਫ ਕਰ ਦਣਗੇ ਅੱਜ ਨਾਕਾ ਤੋਂ ਸਿਰਫ ਮੇਰੇ ਆਣ ਦਾ ਮਕਸਦ ਇਹ ਹੈ ਕਿ ਮੁਲਾਜ਼ਮਾਂ ਦੀ ਹੌਸਲਾ ਵਜਾਈ ਇਹਨਾਂ ਦੀ ਬਰੀਫਿੰਗ ਜ਼ਰੂਰੀ ਹੁੰਦੀ ਹੈ ਸੀਨੀਅਰ ਅਫਸਰ ਵੱਲੋਂ ਕਿ ਗਵਰਨਮੈਂਟ ਦੀ ਐਕਸਪੈਕਟੇਸ਼ਨਸ ਕੀ ਹੈ ਔਰ ਉਹਦਾ ਨਸ਼ਾ ਨੂੰ ਸ਼ੁਰੂ ਕੀਤਾ ਜੀ ਹੁਣ ਤੱਕ ਸਾ ਕਿੰਨੇ ਕੇ ਸਫੰਦਾਂ ਮਿਲੀਆਂ ਉਹ ਤੁਹਾਨੂੰ ਐਸਐਸਪੀ ਸਾਹਿਬ ਬਰੀਫ ਕਰਨਗੇ ਕਾਫੀ ਕਾਫੀ ਐਕਟਿਵ ਹੈ ਤੁਸੀਂ ਡੇਲੀ ਅਖਬਾਰਾਂ ਚ ਦੇਖ ਰਹੇ ਹੋ ਸ ਉਹ ਚੈਕਿੰਗ ਦੇ ਨਾਲ ਰਿਜ਼ਲਟ ਵੀ ਆ ਰਹੇ ਨੇ ਔਰ ਹੋਰ ਵੀ ਆਣਗੇ ਚੈਕਿੰਗ ਦੇ ਦੌਰਾਨ ਹੀ ਹੋ ਜਾਂਦਾ ਸਾਡਾ ਪ੍ਰੋਵੈਂਸ਼ਨ ਬਹੁਤ ਹੋ ਜਾਂਦਾ ਮਾੜਾ ਮਾੜਾ ਬੰਦਾ ਜਿਹੜਾ ਹੁੰਦਾ ਉਹ ਫਿਰ ਦੂਜੇ ਪਾਸੇ ਇੱਥੇ ਆ ਕੇ ਨਸ਼ਾ ਨਹੀਂ ਵਿੱਚ ਜਿਸ ਤੱਕ ਪੰਜਾਬ ਐਂਟਰੀ ਤੇ ਸੜਕ ਦੇ ਰਾਹੀ ਜਿਹੜਾ ਹੈ ਕਿ ਨਾਕਾ ਬੰਦੀ ਕੀਤੀ ਗਈ ਹੈ ਰੇਲਵੇ ਹੈਡਕੁਆਰਟਰ ਜੇ ਨਹੀਂ ਉਹ ਅੱਜ ਤੋਂ ਇੰਟਰ ਸਟੇਟ ਇੰਟਰ ਸਟੇਟ ਨਾਕਾ ਰੇਲਵੇ ਤਾਂ ਤੋਂ ਇੰਟਰ ਸਟੇਟ ਬਾਰਡਰ ਤੇ ਤਾਂ ਚੈੱਕ ਕਰ ਹੀ ਨਹੀਂ ਸਕਦੇ ਟ੍ਰੇਨ ਨੂੰ ਨਾ ਉਹ ਬਾਅਦ ਚਾਏਗਾ ਜਨਰਲ ਪਬਲਿਕ ਪਲੇਸਾਂ ਦੀ ਚੈਕਿੰਗ ਬਾਕੀ ਤੁਹਾਨੂੰ ਐਸਐਸਪੀ ਸਾਹਿਬ